ਚਮਕੌਰ ਸਾਹਿਬ ਤੋਂ ਚੱਲਦੇ ਹੋਏ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ। ਜੰਗਲ, ਠੰਡ ਤੇ ਇਕੱਲਾਪਨ। ਉੱਥੇ ਗੁਰੂ ਸਾਹਿਬ ਨੇ ਆਰਾਮ ਕੀਤਾ ਤੇ ਇੱਕ ਅਮਰ ਸ਼ਬਦ ਦਾ ਉਚਾਰਨ ਕੀਤਾ, “ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।”
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਜਿਸ ਜਗ੍ਹਾ ਦੀ ਮਿੱਟੀ ਨੂੰ ਗੁਰੂ ਸਾਹਿਬ ਨੇ ਆਪਣੇ ਚਰਨਾਂ ਦੇ ਨਾਲ ਪਵਿੱਤਰ ਕੀਤਾ, ਅੱਜ ਉਸ ਥਾਂ ਤੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ।
ਬਿਨ ਰੋਗ ਰਜਾਈਆਂ ਦਾ ਓੜਨ, ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਜਿੱਥੇ ਇੱਕ ਪਾਸੇ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਨ ਤੇ ਦੂਸਰੇ ਪਾਸੇ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਛੋਟੇ ਸਾਹਿਬਜ਼ਾਦੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਸੌਟੀ ਲਈ ਤਿਆਰ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰਿਆਂ ਨੇ ਭਾਈ ਸਾਹਿਬ ਜਸਬੀਰ ਸਿੰਘ ਜੀ ਕੋਲੋਂ 8 ਪੋਹ ਦੀ ਸਾਰਾ ਜਿਹੜਾ ਸੀਗਾ ਜੰਗ ਦਾ ਇਤਿਹਾਸ ਸੁਣਿਆ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਜਿਹੜਾ ਉਹਨਾਂ ਨੇ ਸਾਨੂੰ ਸਾਰਾ ਦੱਸਿਆ। ਹੁਣ ਇਸੇ ਚੀਜ਼ ਨੂੰ ਅੱਗੇ ਤੋਰਦੇ ਹੋਏ ਅਸੀਂ ਪਹੁੰਚੇ ਹਾਂ ਜੀ ਸ੍ਰੀ ਫਤਿਹਗੜ੍ਹ ਸਾਹਿਬ, ਤੇ ਉੱਥੇ ਸਾਡੇ ਨਾਲ ਬੈਠੇ ਨੇ ਜੀ ਕਥਾਵਾਚਕ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ। ਬਹੁਤ ਬਹੁਤ ਮਿਹਰਬਾਨੀ ਭਾਜੀ ਤੁਹਾਡੀ।
ਧੰਨਵਾਦ।
ਆਪਣਾ ਕੀਮਤੀ ਸਮਾਂ ਕੱਢਣ ਲਈ। ਤੇ ਅਸੀਂ ਇਹਨਾਂ ਕੋਲੋਂ ਜਾਣਾਂਗੇ ਜੀ, ਜਦੋਂ 7 ਪੋਹ ਤੋਂ ਵਿਛੋੜਾ ਹੁੰਦਾ ਹੈ ਉੱਥੇ ਪਰਿਵਾਰ ਦਾ, ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਦਾ ਸਫ਼ਰ ਜਿਹੜਾ ਹੈ ਉਹ ਅੱਗੇ ਕਿਸ ਤਰ੍ਹਾਂ ਰਹਿੰਦਾ ਹੈ, ਉਸ ਚੀਜ਼ ਦੀ ਜਾਣਕਾਰੀ ਜਿਹੜੀ ਹੈ ਅਸੀਂ ਸਾਰੀ ਭਾਈ ਸਾਹਿਬ ਜੀ ਕੋਲੋਂ ਲਵਾਂਗੇ। ਤੇ ਮੈਂ ਭਾਈ ਸਾਹਿਬ ਜੀ ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਜਦੋਂ ਵਿਛੋੜਾ ਸਾਹਿਬ ਤੋਂ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ, ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉੱਥੋਂ ਇੱਕ ਸਾਈਡ ਨੂੰ ਹੋ ਜਾਂਦੇ ਨੇ ਜੀ, ਤੇ ਉਹ ਆ ਕੇ ਕੂਮੇ ਮਾਸ਼ਿਕ ਜੀ ਦੇ ਜਿਹੜਾ ਹੈਗਾ ਝੌਂਪੜੀ ਦੇ ਵਿੱਚ ਰਾਤ ਕੱਟਦੇ ਨੇ। ਤੇ ਉਸ ਚੀਜ਼ ਦੇ ਬਾਰੇ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਤੁਸੀਂ ਸਾਨੂੰ ਦੱਸੋ।
ਹਾਂਜੀ, ਉਹ ਸਿਰਸਾ ਪਾਰ ਕਰਨ ਤੋਂ ਬਾਅਦ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਨਾਲ ਪੰਜ ਪਿਆਰੇ ਸਾਹਿਬਾਨ ਤੇ ਹੋਰ ਸਿੰਘਾਂ ਦੇ ਸਮੇਤ ਕੋਟਲਾ ਨਿਹੰਗ ਖਾਂ ਤੋਂ ਹੁੰਦਿਆਂ ਚਮਕੌਰ ਸਾਹਿਬ ਨੂੰ ਚਲੇ ਗਏ ਸੀ। ਉਦੋਂ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ, ਧੰਨ ਬਾਬਾ ਫਤਿਹ ਸਿੰਘ ਸਾਹਿਬ ਤੇ ਸਤਿਗੁਰੂ ਜੀ ਦੇ ਅਤੀ ਸਨਮਾਨਯੋਗ ਪੂਜਨੀਕ ਧੰਨ ਮਾਤਾ ਗੁਜਰ ਕੌਰ ਜੀ, ਇਹ ਬਾਕੀ ਪਰਿਵਾਰ ਦੇ ਨਾਲੋਂ ਵੱਖ ਹੋ ਗਏ ਸੀ, ਸਿੰਘਾਂ ਦੇ ਨਾਲੋਂ ਵੀ ਵੱਖ ਹੋ ਗਏ ਸੀ। ਕਵੀ ਦੁੰਨਾ ਸਿੰਘ ਹੰਡੂਰੀਆ ਇੱਕ ਉਸ ਸਮੇਂ ਦਾ ਇੱਕ ਲਿਖਾਰੀ ਹੋਇਆ।
ਠੀਕ ਹੈ ਜੀ।
ਉਹਨੇ ਆਪਦੀ ਇੱਕ ਲਿਖਤ ਲਿਖੀ ਹੈ, ਕਥਾ ਗੁਰੂ ਜੀ ਕੇ ਸੁਤਨ ਕੀ। ਉਹਦੇ 'ਚ ਉਹਨੇ ਆਪਣੇ ਬਾਰੇ ਇਹਦਾ ਜ਼ਿਕਰ ਕੀਤਾ ਵੀ ਮੈਂ ਉਦੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਨਾਲ ਸੀ।
ਠੀਕ ਹੈ ਜੀ।
ਉੱਥੋਂ ਜਦੋਂ ਉਹਦੇ ਸਤਲੁਜ ਦੇ ਕਿਨਾਰੇ ਕਿਨਾਰੇ ਚੱਲਦੇ ਹਾਂ, ਚੱਕ ਢੇਰਾ ਪਿੰਡ ਹੈ ਘਨੌਲੀ ਦੇ ਕੋਲ, ਰੋਪੜ ਜ਼ਿਲ੍ਹੇ 'ਚ।
ਠੀਕ ਹੈ ਜੀ।
ਉਹ ਪਿੰਡ ਦੇ ਕੋਲ ਉੱਥੇ ਪਹੁੰਚੇ ਤੇ ਉੱਥੇ ਕੁੰਮਾ ਮਾਸ਼ਕੀ, ਵੈਸੇ ਪੂਰਾ ਨਾਮ ਉਹਦਾ ਕਰੀਮ ਬਖਸ਼ ਸੀ।
ਠੀਕ ਹੈ ਜੀ।
ਤੇ ਉਹਨੂੰ ਕੁੰਮਾ ਮਾਸ਼ਕੀ ਕਹਿੰਦੇ ਸੀ। ਉੱਥੇ ਘਾਟ 'ਤੇ ਕਿਸ਼ਤੀ ਉਹਦੀ ਸੀ, ਸਵਾਰੀਆਂ ਨੂੰ, ਯਾਤਰੂਆਂ ਨੂੰ ਦਰਿਆ ਦੇ ਉੱਧਰਲੇ ਕਿਨਾਰੇ 'ਤੇ ਪਹੁੰਚਾਉਣਾ, ਉੱਧਰੋਂ ਲੈ ਕੇ ਆਉਣਾ।
ਠੀਕ ਹੈ ਜੀ।
ਉਹਦਾ ਕੰਮ ਸੀ, ਕਿੱਤਾ ਸੀ। ਉੱਥੇ ਨੇੜੇ ਉਹਦੀ ਝੌਂਪੜੀ ਬਣਾਈ ਹੋਈ ਸੀ, ਝੌਂਪੜੀ 'ਚ ਰਹਿੰਦਾ ਸੀ। ਮਾਤਾ ਜੀ ਤੇ ਸਾਹਿਬਜ਼ਾਦੇ ਸ਼ਾਮ ਪੈਂਦਿਆਂ ਪੈਂਦਿਆਂ ਉੱਥੇ ਪਹੁੰਚਦੇ ਨੇ। ਜਦੋਂ ਉਹਦੀ ਝੌਂਪੜੀ 'ਤੇ ਪਹੁੰਚੇ, ਬੂਹਾ ਖੜਕਾਇਆ ਤੇ ਜਿਹੜਾ ਕਰੀਮ ਬਖਸ਼ ਸੀ, ਕੁੰਮਾ ਮਾਸ਼ਕੀ, ਉਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਰਾਤ ਰਹਿਣ ਦੇ ਵਾਸਤੇ ਆਪਣੀ ਉੱਥੇ ਛੰਨ ਦੇ ਵਿੱਚ, ਛੰਨ ਦਾ ਭਾਵ ਝੌਂਪੜੀ ਹੁੰਦਾ, ਛੰਨ ਦੇ ਵਿੱਚ ਉੱਥੇ ਰੱਖਦਾ।
ਠੀਕ ਹੈ ਜੀ।
ਇੱਕ ਫਿਰ ਇਸੇ ਪਿੰਡ ਦੀ, ਚੱਕ ਢੇਰਾ ਪਿੰਡ ਦੀ ਸੀ, ਬ੍ਰਾਹਮਣ ਮਾਈ ਸੀ, ਬੀਬੀ ਲక్ష్ਮੀ।
ਠੀਕ ਹੈ ਜੀ।
ਉਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲਿਆਉਂਦੀ ਹੈ।
ਠੀਕ ਹੈ।
ਪ੍ਰਸ਼ਾਦਾ ਛਕਾਉਣ ਦੀ ਸੇਵਾ ਉਹ ਕਰਦੀ ਹੈ। ਫਿਰ ਸੱਤ ਪੋਹ ਦੀ ਰਾਤ ਇੱਥੇ ਕੁੰਮੀ ਮਾਸ਼ਕੀ ਦੀ ਛੰਨ ਦੇ ਵਿੱਚ ਹੀ ਜਿਹੜਾ ਸਾਹਿਬਜ਼ਾਦੇ ਤੇ ਮਾਤਾ ਜੀ ਬਤੀਤ ਕਰਦੇ ਨੇ। ਤੇ ਜਿਹੜੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬ ਨੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਮਹਾਰਾਜ ਨੇ ਕਿਰਪਾ ਕਰਕੇ ਉੱਦਮ ਉਪਰਾਲਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਤੋਂ ਕਰਵਾਇਆ, ਜਿਹੜਾ ਸਫ਼ਰ-ਏ-ਸ਼ਹਾਦਤ ਦਾ ਇੱਕ ਕਾਫਲਾ ਆਰੰਭ ਕੀਤਾ ਗਿਆ, ਉਹਦੇ 'ਚ ਇਹਦੇ 4 ਸਮਾਗਮ ਹੁੰਦੇ ਨੇ।
ਠੀਕ ਹੈ ਜੀ।
ਉਹ ਪਹਿਲਾ ਸਮਾਗਮ 7 ਪੋਹ ਦੀ ਰਾਤ ਉਸੇ ਜਗ੍ਹਾ ਦੇ ਉੱਪਰ, ਉੱਥੇ ਜੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਦਰਿਆ ਦੇ ਕਿਨਾਰੇ ਤੇ, ਜਿੱਥੇ ਭੂਮੀ ਮਾਸ਼ਕੀ ਦੀ ਛੰਨ ਹੁੰਦੀ ਸੀ।
ਠੀਕ ਹੈ ਜੀ।
ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਰਾਤ ਬਤੀਤ ਕੀਤੀ, ਉਹ ਪਹਿਲਾ ਸਮਾਗਮ ਉਸੇ ਸਥਾਨ ਤੇ ਹੁੰਦਾ।
ਠੀਕ ਹੈ ਜੀ। ਤੇ ਪਿਆਰਿਓ, ਜੇ ਆਪਾਂ ਗੱਲ ਕਰਦੇ ਆ ਸੱਤ ਪੋਹ ਦੀ ਰਾਤ ਜਿਹੜੀ ਸੀਗੀ ਮਾਤਾ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ ਉੱਥੇ ਕੱਟੀ, ਫਿਰ ਉਸ ਤੋਂ ਬਾਅਦ ਜਦੋਂ ਰਾਤ ਤੋਂ ਬਾਅਦ 8 ਪੋਹ ਦਾ ਦਿਨ ਆਉਂਦਾ ਹੈਗਾ, ਫਿਰ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਕਿੱਦਾਂ ਦਾ ਸੀਗਾ ਜਾਂ?
ਹਾਂਜੀ। 8 ਪੋਹ ਦੀ ਸਵੇਰ ਜਦੋਂ ਹੁੰਦੀ ਹੈ ਨਾ, ਤੇ ਜਿਹੜਾ ਗੰਗੂ ਬ੍ਰਾਹਮਣ ਸੀ, ਖੇੜੀ ਪਿੰਡ ਦਾ ਰਹਿਣ ਵਾਲਾ, ਉਹ ਪਿੰਡ ਦਾ ਨਾਮ ਹੁਣ ਅੱਜ ਦੇ ਟਾਈਮ 'ਚ ਸਹੇੜੀ ਹੈ।
ਠੀਕ ਹੈ ਜੀ।
ਉਹ ਉੱਧਰ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਮਿਲਦਾ ਹੈ ਜਦੋਂ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚੋਂ ਸਵੇਰ ਹੋਣ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਉੱਥੋਂ ਚੱਲਦੇ ਨੇ।
ਹਾਂਜੀ।
ਇਹ ਗੰਗੂ ਬ੍ਰਾਹਮਣ ਮਿਲਦਾ ਹੈ, ਇਹ ਪੁਰਾਣਾ ਜਾਣਕਾਰ ਸੀ। ਕੁਝ ਇਤਿਹਾਸਕਾਰਾਂ ਨੇ ਇਹਨੂੰ ਦਸਮ ਪਾਤਸ਼ਾਹ ਦਾ ਅਨੰਦਪੁਰ ਸਾਹਿਬ ਉੱਥੇ ਇਹਨੂੰ ਪੁਰਾਣਾ ਰਸੋਈਆ ਵੀ ਲਿਖਿਆ।
ਠੀਕ ਹੈ ਜੀ।
ਪਰ ਇਹ ਪੱਕਾ ਵੀ ਇਹ ਪੁਰਾਣਾ ਜਾਣਕਾਰ ਸੀ ਗੁਰੂ ਪਰਿਵਾਰ ਦਾ।
ਠੀਕ ਹੈ ਜੀ।
ਤੇ ਇਹ ਫਿਰ ਜਦੋਂ ਇਹ ਮਿਲਦਾ ਹੈ ਤੇ ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਬੇਨਤੀ ਕਰਕੇ ਆਪਣੇ ਨਾਲ ਲੈ ਆਉਂਦਾ ਆਪਣੇ ਘਰ।
ਠੀਕ ਹੈ।
ਖੇੜੀ ਪਿੰਡ, ਮੋਰਿੰਡੇ ਤੋਂ ਤਕਰੀਬਨ 1.5 ਕਿਲੋਮੀਟਰ ਦੀ ਵਿੱਥ ਤੇ ਇਹ ਪਿੰਡ ਹੈ।
ਠੀਕ ਹੈ ਜੀ।
ਹੁਣ ਤਕਰੀਬਨ ਮੋਰਿੰਡੇ ਦੇ ਵਿੱਚ ਹੀ, ਸ਼ਹਿਰ ਦੇ ਵਿੱਚ ਹੀ ਇਹ ਨਾਲ ਹੀ ਮਿਲ ਗਿਆ।
ਠੀਕ ਹੈ।
ਉੱਥੇ ਦਾ ਘਰ ਸੀ, ਇਹ ਰਹਿੰਦਾ ਸੀ ਤੇ ਇਹਦੀ ਮਾਤਾ ਸੀ, ਮਾਂ ਪੁੱਤ ਦੋਵੇਂ ਘਰੇ ਇਹ ਰਹਿੰਦੇ ਸੀ। ਇਹ ਸ਼ਾਮ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਆਪਣੇ ਘਰ ਲੈ ਆਉਂਦਾ 8 ਪੋਹ ਦੀ ਸ਼ਾਮ।
ਠੀਕ ਹੈ।
ਉੱਥੇ ਦੇ ਘਰ ਜਿਹੜੀ ਇਹ ਰਾਤ ਹੈ ਸਾਹਿਬਜ਼ਾਦੇ ਤੇ ਮਾਤਾ ਜੀ ਉੱਥੇ ਬਤੀਤ ਕਰਦੇ ਨੇ। ਮਾਤਾ ਜੀ ਦੇ ਕੋਲ ਇਤਿਹਾਸਕਾਰ ਇਹ ਦੱਸਦੇ ਨੇ ਵੀ ਇੱਕ ਸੋਨੇ ਦੀਆਂ ਮੋਹਰਾਂ ਦੀ ਇੱਕ ਥੈਲੀ ਸੀ, ਖੁਰਜੀ ਸੀ।
ਠੀਕ ਹੈ।
ਉਹ ਰਾਤ ਨੂੰ ਜਦੋਂ ਸੌਣ ਲੱਗਿਆ ਸਿਰਹਾਣੇ ਰੱਖ ਕੇ ਮਾਤਾ ਜੀ ਪਏ, ਉਹ ਸੋਨਾ ਦੇਖ ਕੇ ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚ ਲਾਲਚ ਆਉਂਦਾ। ਇਹ ਉਹ ਜਿਹੜੀ ਥੈਲੀ ਹੈ ਉਹਨੂੰ ਇਹ ਛੁਪਾ ਲੈਂਦਾ, ਲੁਕੋ ਲੈਂਦਾ।
ਠੀਕ ਹੈ ਜੀ।
ਸਵੇਰ ਹੋਣ ਤੇ ਜਦੋਂ ਮਾਤਾ ਜੀ ਪੁੱਛਦੇ ਨੇ ਤੇ ਇਸ ਗੱਲ ਦਾ ਇਹ ਗੁੱਸਾ ਮਨਾਉਂਦਾ ਹੈ ਵੀ ਮੇਰੇ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਮੈਂ ਇੰਨੀ ਬਿਪਤਾ ਦੇ ਵਿੱਚ ਜਦੋਂ ਹਕੂਮਤ ਸਾਰੀ ਤੁਹਾਨੂੰ ਖਤਮ ਕਰਨ ਵਾਸਤੇ ਲੱਭਦੀ ਫਿਰਦੀ ਹੈ, ਮੈਂ ਆਪਦੇ ਘਰ ਤੁਹਾਨੂੰ ਪਨਾਹ ਦਿੱਤੀ, ਹੁਣ ਤੁਸੀਂ ਉਲਟਾ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਹਾਲਾਂਕਿ ਮਾਤਾ ਜੀ ਨੇ ਕੋਈ ਇਲਜ਼ਾਮ ਨਹੀਂ ਸੀ ਲਾਇਆ।
ਠੀਕ ਹੈ।
ਤੇ ਇਹ ਫਿਰ ਉਹ ਰੌਲਾ ਪਾਉਣ ਲੱਗ ਜਾਂਦਾ ਜਦੋਂ 8 ਪੋਹ ਦੀ ਸਵੇਰ ਹੁੰਦੀ ਹੈ। ਤੇ ਉਹ ਜਿਹੜੀ 8 9 ਪੋਹ ਦੀ ਸਵੇਰ, 8 ਪੋਹ ਦੀ ਜਿਹੜੀ ਰਾਤ ਹੈ, ਉਹ ਮਾਤਾ ਜੀ ਤੇ ਸਾਹਿਬਜ਼ਾਦੇ ਦੇ ਗੰਗੂ ਬ੍ਰਾਹਮਣ ਦੇ ਘਰ ਬਤੀਤ ਕਰਦੇ।
9 ਪੋਹ ਦੀ ਸਵੇਰ, ਹਾਂਜੀ, ਠੀਕ ਹੈ ਜੀ।
ਉੱਥੇ ਹੁਣ ਗੁਰਦੁਆਰਾ ਸਾਹਿਬ ਦੇ ਘਰ ਵਾਲੀ ਥਾਂ ਤੇ ਬਣਿਆ ਹੋਇਆ, ਸੁਸ਼ੋਭਿਤ ਹੈ ਸ਼ਹੀਦੀ ਨਗਰ ਦੇ ਵਿੱਚ।
ਠੀਕ ਹੈ ਜੀ। ਤੇ ਜਦੋਂ 9 ਤਰੀਕ ਦੀ ਸਵੇਰ ਜਦੋਂ ਹੁੰਦੀ ਹੈ, ਜਿੱਦਾਂ ਹੁਣੇ ਤੁਸੀਂ ਗੱਲ ਕੀਤੀ ਕਿ ਉਹਨੂੰ ਇਹ ਲੱਗਦਾ ਗੰਗੂ ਬ੍ਰਾਹਮਣ ਨੂੰ ਕਿ ਮੇਰੇ ਤੇ ਇਲਜ਼ਾਮ ਲਾਇਆ, ਤੇ ਉਸ ਚੀਜ਼ ਦਾ ਉਹ ਕਹਿ ਲਓ ਕਿ ਗੁੱਸਾ ਕਹਿ ਲਓ ਜਾਂ ਬੁਰਾ ਕਹਿ ਲਓ, ਮਹਾਰਾਜ ਵੱਲੋਂ ਜੋ ਉਸ ਸਮੇਂ ਘਟਨਾ ਜਿਹੜੀ ਘਟਨੀ ਸੀਗੀ, ਤੇ ਉਹ ਫਿਰ ਜਾ ਕੇ ਅੱਗੇ ਕਿੱਥੇ ਇਤਲਾਹ ਕਰਦਾ ਹੈ?
ਅਸਲ 'ਚ ਇਹ ਹੈ ਨਾ, ਜਿਹੜੇ ਬੰਦੇ ਦਾ ਮਨ ਦੇ ਵਿੱਚ ਲੋਭ ਇੱਕ ਵਾਰੀ ਆ ਜੇ ਨਾ,
ਹਾਂਜੀ,
ਉਹਨੂੰ ਇਹ ਹੁੰਦਾ ਵੀ ਕਿਸੇ ਨਾ ਕਿਸੇ ਪਾਸਿਓਂ ਮੈਨੂੰ ਕੁਛ ਮਿਲੇ।
ਬਿਲਕੁਲ।
ਉਹ ਇੱਥੋਂ ਤੱਕ ਹੀ ਸੀਮਿਤ ਨਹੀਂ ਸੀ, ਬਕਾਇਦਾ ਉਹਦੀ ਇੱਕ ਤਰ੍ਹਾਂ ਦੇ ਨਾਲ ਇਹ ਸਾਜ਼ਿਸ਼ ਹੀ ਸੀ। ਉਹਨੂੰ ਉਹਦੇ ਮਨ ਦੇ ਵਿੱਚ ਇਹ ਅਪਰਾਧ ਇੱਕ ਤਰ੍ਹਾਂ ਦੇ ਨਾਲ ਆ ਜਾਂਦਾ ਹੈ ਵੀ ਮੈਂ ਨਾਲੇ ਤਾਂ ਇਹ ਸੋਨਾ ਮੇਰੇ ਕੋਲ ਰਹਿ ਜੂ, ਸੋਨੇ ਦੀਆਂ ਮੋਹਰਾਂ ਮੇਰੇ ਕੋਲ ਰਹਿ ਜਾਣਗੀਆਂ, ਤੇ ਨਾਲ ਜੇ ਮੈਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਾ ਦਿਆਂ ਤੇ ਹਕੂਮਤ ਦੇ ਵੱਲੋਂ ਇਨਾਮ ਮੈਨੂੰ ਵੱਖਰਾ ਮਿਲੂ।
ਹਾਂਜੀ। ਹੋਰ ਭੁੱਖ ਜਿਹੜੀ ਹੈ ਕਹਿ ਲਈਏ ਕਿ ਉਹਦੇ ਮਨ ਦੇ ਵਿੱਚ ਪੈਦਾ ਹੋਈ, ਲੋਭ ਹੋਰ ਜਿਹੜਾ।
ਹਾਂ, ਹਾਂਜੀ, ਹਾਂਜੀ, ਹਾਂ। ਤੇ ਇਸ ਕਰਕੇ ਫਿਰ ਉਹ ਆਪਦੇ ਪਿੰਡ ਦੇ ਜਿਹੜਾ ਉਹਦੇ ਪਿੰਡ ਦਾ ਚੌਧਰੀ ਸੀ, ਮੁਖੀ ਸੀ, ਉਹਨੂੰ ਨਾਲ ਲੈ ਕੇ ਮੋਰਿੰਡੇ ਆਉਂਦਾ ਹੈ ਕੋਤਵਾਲੀ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਇੱਥੇ ਕੋਤਵਾਲ ਸੀ ਜਾਨੀ ਖਾਂ ਤੇ ਮਾਨੀ ਖਾਂ।
ਠੀਕ ਹੈ ਜੀ।
ਇਹਨਾਂ ਦੇ ਕੋਲ ਆਉਂਦਾ ਹੈ ਤੇ ਇਹਨਾਂ ਨੂੰ ਆ ਕੇ ਉਹ ਸ਼ਿਕਾਇਤ ਕਰਦਾ ਵੀ ਇਸ ਤਰ੍ਹਾਂ ਕਰਕੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਉਹ ਮੇਰੇ ਘਰ ਨੇ, ਤੇ ਤੁਸੀਂ ਉਹਨਾਂ ਨੂੰ ਮੇਰੇ ਘਰੋਂ ਮੇਰੇ ਨਾਲ ਚੱਲ ਕੇ ਵੀ ਗ੍ਰਿਫਤਾਰ ਕਰ ਲਓ।
ਠੀਕ ਹੈ। ਠੀਕ ਹੈ ਜੀ।
ਫਿਰ ਇਹ ਲੈ ਜਾਂਦਾ ਹੈ ਜਾਨੀ ਖਾਂ ਮਾਨੀ ਖਾਂ ਨੂੰ ਨਾਲ ਆਪਣੇ, ਉੱਥੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਇਹ ਗ੍ਰਿਫਤਾਰ ਕਰਾ ਦਿੰਦਾ। ਉੱਥੋਂ ਗ੍ਰਿਫਤਾਰ ਕਰਕੇ ਜਾਨੀ ਖਾਂ ਮਾਨੀ ਖਾਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਦੇ ਵਿੱਚ ਲੈ ਆਉਂਦੇ ਨੇ। ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਜਾ ਕੇ ਗੁਰਦੁਆਰਾ ਕੋਤਵਾਲੀ ਸਾਹਿਬ ਸੁਸ਼ੋਭਿਤ ਹੈ।
ਠੀਕ ਹੈ ਜੀ।
ਤੇ ਉਹ ਜਿਹੜੀ ਕੋਤਵਾਲੀ ਦੀ ਜਿਹੜੀ ਕੋਠੜੀ ਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਰਾਤ ਨੂੰ ਕੈਦ ਕਰਕੇ ਰੱਖਿਆ ਗਿਆ ਸੀ 9 ਪੋਹ ਦੀ ਰਾਤ, ਉਹ ਜਿਹੜੀ ਕੋਠੜੀ ਹੈ ਉਹ ਅਜੇ ਵੀ ਉੱਥੇ ਸੁਸ਼ੋਭਿਤ ਹੈ, ਉਹਨੂੰ ਸੰਭਾਲ ਕੇ ਰੱਖਿਆ ਗਿਆ ਹੈ ਉਸ ਸਥਾਨ 'ਤੇ।
ਠੀਕ ਹੈ ਜੀ। ਠੀਕ ਹੈ।
ਫਿਰ ਉਹ 9 ਪੋਹ ਦੀ ਰਾਤ ਸਾਹਿਬਜ਼ਾਦੇ ਤੇ ਮਾਤਾ ਜੀ ਉੱਥੇ ਕੋਤਵਾਲੀ ਦੇ ਵਿੱਚ ਮੋਰਿੰਡੇ ਬਤੀਤ ਕਰਦੇ ਨੇ।
ਠੀਕ ਹੈ ਜੀ। ਗੰਗੂ ਪਾਪੀ ਨੇ ਮਾਇਆ ਦੇ ਲੋਭ ਵਿੱਚ ਆ ਕੇ ਗੁਰੂ ਸਾਹਿਬ ਦੇ ਪਰਿਵਾਰ ਦੀ ਸੂਹ ਸੂਬਾ ਸਰਹੰਦ ਨੂੰ ਦਿੱਤੀ। ਸੂਬਾ ਸਰਹੰਦ ਦੇ ਹੁਕਮ ਅਨੁਸਾਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਦੇ ਠੰਡੇ ਬੁਰਜ ਦੇ ਵਿੱਚ ਲਿਆ ਕੇ ਕੈਦ ਕਰ ਦਿੱਤਾ ਗਿਆ।